ਜਗਰਾਉਂ ਦੇ ਰਾਏਕੋਟ ਰੋਡ ਦੇ ਉੱਤੇ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਅ, ਦਿਨ ਦਿਹਾੜੇ ਇੱਕ IELTS Center ਦੇ ਬਾਹਰ ਇੱਕ ਅ, ਕਿਹਾ ਜਾ ਰਿਹਾ ਹੈ ਕਿ ਆਇਲਸ ਕਰਨ ਗਏ ਅਠਾਰਾਂ ਸਾਲ ਦੇ ਨੌਜਵਾਨ ਦੇ ਉੱਤੇ ਜਿਹੜਾ ਹੈ ਸ਼ਰੇਆਮ ਬਾਜ਼ਾਰ ਦੇ ਵਿੱਚ ਕੁਝ ਅਣਪਛਾਤਿਆਂ ਦੇ ਵੱਲੋਂ ਲੋਹੇ ਦੀਆਂ ਰੋਡਾਂ ਨਾਲ ਹਮਲਾ ਕਰਕੇ ਜ਼ਖਮੀ ਉਸ ਨੂੰ ਕਰ ਦਿੱਤਾ ਜਾਂਦਾ ਹੈ, ਜਿੱਥੇ ਇਹ ਪੂਰੀ ਵੀਡੀਓ ਘਟਨਾ ਦੀ ਸੀਸੀਟੀਵੀ ਕੈਦ ਹੋ ਗਈ ਹੈ। ਨਾਲ ਹੀ ਉੱਥੇ ਹਸਪਤਾਲ ਦੇ ਵਿੱਚ ਦਾਖਲ ਇਸ ਨੌਜਵਾਨ ਦੇ ਬਿਆਨ ਲੈਣ ਪੁਲਿਸ ਵੀ ਬੱਤੀ ਘੰਟੇ ਬਾਅਦ ਹਸਪਤਾਲ ਪਹੁੰਚਦੀ ਹੈ। ਜ਼ਖਮੀ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ, ਕੀ ਕੁਝ ਉਹਨਾਂ ਦਾ ਕਹਿਣਾ ਹੈ, ਤੁਹਾਡੇ ਨਾਲ ਉਹ ਵੀ ਸੁਣਾਵਾਂਗੇ ਤੁਹਾਨੂੰ। ਨਾਲ ਹੀ ਜ਼ਖਮੀ ਨੌਜਵਾਨ, ਉਸਦੇ ਪਰਿਵਾਰਕ ਮੈਂਬਰ ਇਸ ਮੌਕੇ ਦੇ ਉੱਤੇ ਕੀ ਕੁਝ ਕਹਿੰਦੇ ਨੇ, ਪੁਲਿਸ ਅਧਿਕਾਰੀ ਰਾਜਵਿੰਦਰ ਸਿੰਘ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਬਿਆਨ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੀ ਹੋਇਆ ਤੁਹਾਡੇ ਭਤੀਜੇ ਨਾਲ?
ਮੈਂ ਰਮਿੰਦਰਪਾਲ ਸਿੰਘ, ਮੈਂ ਜਗਰਾਉਂ ਦਾ ਰਹਿਣ ਵਾਲਾ। ਅਸੀਂ ਦੁਕਾਨਦਾਰ ਬੰਦੇ ਹਾਂ। ਮੇਰਾ ਬੱਚਾ ਪਲੱਸ ਟੂ ਕਰਨ ਤੋਂ ਬਾਅਦ ਦੋ ਤਿੰਨ ਮਹੀਨੇ ਲਈ ਵਿਹਲਾ ਸੀ। ਅਸੀਂ ਇਹਨੂੰ IELTS Center ਲਾ ਤਾ, ਡਾਇਨਾਮਾਈਕ IELTS Center, ਨੇੜੇ ਸੋਨਾਲੀਕਾ ਏਜੰਸੀ। ਇਹ ਮਹੀਨਾ ਪਹਿਲਾਂ ਇਹਨੇ ਆਈਲੈਟਸ ਜੁਆਇਨ ਕੀਤਾ, ਸੈਂਟਰ ਜੁਆਇਨ ਕੀਤਾ। ਉੱਥੇ ਕੋਈ ਮੁੰਡਾ ਲੱਖੇ ਪਿੰਡ ਦਾ ਜੋਬਨ, ਜਿਹੜਾ ਕਿ ਇਹਨੂੰ ਪਰੇਸ਼ਾਨ ਕਰ ਰਿਹਾ ਸੀਗਾ। ਪਰੇਸ਼ਾਨ ਕਰਦੇ ਉਸ ਦੌਰਾਨ ਇਹਨੇ ਘਰੇ ਆ ਕੇ ਵੀ ਦੱਸਿਆ ਵੀ ਮੈਨੂੰ ਪਰੇਸ਼ਾਨ ਕਰ ਰਿਹਾ ਮੁੰਡਾ। ਮੈਂ ਉੱਥੇ ਗਿਆ ਵੀ ਹਾਂ। ਉੱਥੇ ਜਾ ਕੇ ਪਤਾ ਲੱਗਿਆ ਵੀ IELTS Center ਵਾਲੀ ਜਿਹੜੀਆਂ ਮੈਡਮਾਂ ਨੇ, ਉਹਨਾਂ ਨੇ ਇਹ ਗੱਲ ਸੈਟਲ ਕਰ ਦਿੱਤੀ ਹੈ ਵੀ ਕੋਈ ਨਹੀਂ ਭਾਅ ਜੀ, ਤੁਸੀਂ ਟੈਨਸ਼ਨ ਤੋਂ ਫਰੀ ਹੋ ਕੇ ਜਾਓ, ਬੱਚਿਆਂ ਨੂੰ ਅਸੀਂ ਸਮਝਾ ਦਿੱਤਾ ਗਿਆ। ਪਰ ਉਹ ਬੱਚਾ ਜੋਬਨ ਆਪਦੀ ਬੇਇੱਜ਼ਤੀ ਮਹਿਸੂਸ ਕਰ ਗਿਆ। ਉਹ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ। ਇਹਨੇ ਫਿਰ ਆ ਕੇ ਘਰੇ ਆ ਕੇ ਦੱਸਿਆ ਵੀ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਵੀ ਤੈਨੂੰ ਅਸੀਂ ਚੱਕ ਕੇ ਲੈ ਜਾਂਗੇ, ਤੇਰੇ ਲੱਤਾਂ ਵੱਢਾਂਗੇ, ਤੈਨੂੰ ਜਾਨੋਂ ਮਾਰਾਂਗੇ। ਕੱਲ੍ਹ ਮੈਂ ਸੈਂਟਰ ਜਾਣਾ ਸੀ ਗੱਲਬਾਤ ਕਰਨ ਵਾਸਤੇ। ਉਸ ਤੋਂ ਪਹਿਲਾਂ ਇਹ ਸਵਾ ਨੌ ਵਜੇ ਇਹ ਗਿਆ, ਮੈਨੂੰ ਗਿਆਰਾਂ ਵਜੇ ਜਾਣ ਦਾ ਮੌਕਾ ਮਿਲਣਾ ਸੀ, ਮੈਂ ਗਿਆਰਾਂ ਵਜੇ ਉੱਥੇ ਪਹੁੰਚਣਾ ਸੀ। ਮੇਰੇ ਜਾਣ ਤੋਂ ਪਹਿਲਾਂ ਸਵਾ ਨੌ ਵਜੇ ਇਹਨੇ ਜਾ ਕੇ ਆਪਦਾ ਮੋਟਰਸਾਈਕਲ ਸੋਨਾਲੀਕਾ ਏਜੰਸੀ ਦੇ ਮੂਹਰੇ ਖੜ੍ਹਾਇਆ। ਉੱਥੇ ਜੋਬਨਪ੍ਰੀਤ ਅਤੇ ਇੱਕ ਮੁੰਡਾ ਹੋਰ ਪਹਿਲਾਂ ਹੀ ਨਾਕਾ ਲਾ ਕੇ ਖੜ੍ਹੇ ਸੀ, ਤਿਆਰ ਖੜ੍ਹੇ ਸੀ। ਉਹਨਾਂ ਨੇ ਜਾਂਦੇ ਹੀ ਇਹਨੂੰ ਧੱਕਾ ਮਾਰ ਕੇ ਸਿੱਟ ਲਿਆ। ਉਸ ਦੌਰਾਨ ਪੰਜ ਛੇ ਮੁੰਡੇ ਕਾਰ ਦੇ ਵਿੱਚ ਬਹਿ ਕੇ ਆਉਂਦੇ ਆ, ਜਿਨ੍ਹਾਂ ਦੇ ਕੋਲੋਂ ਜਾਨੋਂ ਮਾਰਨ ਵਾਲੀਆਂ ਚੀਜ਼ਾਂ, ਰਾੜਾਂ ਕਹਿ ਸਕਦੇ ਹਾਂ, ਡਾਂਗਾਂ ਕਹਿ ਸਕਦੇ ਹਾਂ, ਹੋ ਸਕਦਾ ਕਿਰਪਾਨ ਦਾ ਵੀ ਹੋਣ ਉਹਨਾਂ ਕੋਲੋਂ। ਉਹਨਾਂ ਨੇ ਇਸ ਬੱਚੇ ਨੂੰ ਬੇਤਹਾਸ਼ਾ ਕੁੱਟਿਆ। ਆਪਦੇ ਵੱਲੋਂ ਉਹ ਜਾਨੋਂ ਮਾਰਨ ਹੀ ਆਏ ਸੀ।
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਇਸ ਮਾਮਲੇ 'ਚ ਹੁਣ?
ਪੁਲਿਸ ਨੂੰ ਅਸੀਂ ਕੱਲ੍ਹ ਐਮ ਐਲ ਆਰ ਕਟਾ ਦਿੱਤੀ ਸੀਗੀ। ਸਾਢੇ ਗਿਆਰਾਂ ਵਜੇ M L M L R ਕੱਟੀ ਗਈ ਆ। ਲਗਭਗ ਤੀਹ ਬੱਤੀ ਘੰਟੇ ਬਾਅਦ ਸਾਡੇ ਬਿਆਨ ਹੋ ਰਹੇ ਆ, ਬੱਚਾ ਬਿਆਨ ਦੇ ਰਿਹਾ, ਪਰ ਸਾਡੇ ਬੱਚੇ ਦੀ ਜਾਨ ਨੂੰ ਇਨ ਫਿਊਚਰ ਵੀ ਖਰਚ ਖਤਰਾ ਹੀ ਆ। ਮੈਨੂੰ ਨਹੀਂ ਲੱਗਦਾ ਇਹ ਬੱਚਾ ਬਚੂਗਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹ ਕਰਦੇ ਸਾਡੇ ਬੱਚੇ ਦੀ ਜਾਨ ਬਚਾਈ ਜਾਵੇ। ਜੋ ਬਦਮਾਸ਼ੀ ਚੱਲ ਰਹੀ ਆ, ਜੋ ਧੱਕਾ ਸਾਡੇ ਨਾਲ ਹੋਇਆ, ਇੱਕ ਦੁਕਾਨਦਾਰ ਬੰਦੇ ਨੂੰ ਤਾਂ ਮਤਲਬ ਇਸ ਸ਼ਹਿਰ ਦੇ ਵਿੱਚ ਜਿਉਣਾ ਹੀ ਔਖਾ ਹੋਇਆ ਪਿਆ। ਅਸੀਂ ਹੱਥ ਜੋੜਨ ਵਾਲੇ ਬੰਦੇ ਹਾਂ ਵੀ ਹੱਥ, ਮੈਂ ਤਾਂ ਹੱਥ ਜੋੜ ਕੇ ਆਇਆ ਸੀ ਸੈਂਟਰ ਦੇ ਵਿੱਚ ਵੀ ਇਹ ਬੱਚਾ ਅਤੇ ਉਹ ਬੱਚਾ ਸਾਡੇ ਇੱਕੋ ਜਿਹੇ ਬੱਚੇ ਆ, ਪਰ ਉਹ ਬੱਚੇ ਨੇ ਸਾਡੀ ਗੱਲ ਦਾ ਮਾਣ ਨਹੀਂ ਰੱਖਿਆ। ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਵਾਕਈ ਜੇ ਇਹਦੀ ਕਿਸਮਤ ਨਾ ਚੰਗੀ ਹੁੰਦੀ, ਪਰ ਬਾਬਾ ਜੀ ਇਹਨੂੰ ਹੱਥ ਦੇ ਕੇ ਨਾ ਰੱਖਦੇ, ਹੋ ਸਕਦਾ ਕੱਲ੍ਹ ਇਹਨੂੰ ਮਾਰ ਹੀ ਦਿੰਦੇ, ਪਰ ਇਨ ਫਿਊਚਰ ਵੀ ਇਹਨੂੰ ਜਾਨੋਂ ਮਾਰਨ ਦਾ ਖਤਰਾ ਹੈਗਾ ਹੀ ਹੈਗਾ।
ਮਤਲਬ ਵੀ ਕਿਹੜੇ ਮੁੰਡੇ ਸੀ ਇਹਨਾਂ ਨੇ ਜਿਨ੍ਹਾਂ ਨੇ ਤੇਰੇ ਤੇ ਹਮਲਾ ਕੀਤਾ ਤੇ ਕੀ ਹੋਇਆ ਕੀ ਸੀਗਾ?
ਜੋਬਨਪ੍ਰੀਤ ਮੁੰਡਾ ਸੀਗਾ ਜਿਹਨੇ ਮੇਰੇ 'ਤੇ ਹਮਲਾ ਕੀਤਾ। ਮੈਂ ਡਾਇਨਾਮਿਕ ਸਟੱਡੀ ਆਈਲੈਟਸ ਕਰਨ ਜਾਂਦਾ ਸੀਗਾ ਅਤੇ ਉੱਥੇ ਸਾਡਾ ਟੈਸਟ ਚੱਲ ਰਿਹਾ ਸੀ। ਉੱਥੇ ਸਾਡੀ ਇੱਕ ਦਿਨ ਬਹਿਸ ਹੋਈ ਸੀਗੀ ਦੇਖਣ ਦੇਖਣ ਕਰਕੇ, ਅਤੇ ਉਸ ਤੋਂ ਬਾਅਦ ਮੈਡਮ ਨੇ ਸਾਡੇ ਘ ਮੇਰੇ ਪੇਰੈਂਟਸ ਸੱਦ ਕੇ ਜਿਵੇਂ ਸੌਟ ਆਊਟ ਕਰਾ ਤਾ ਸੀਗਾ ਸਾਡੇ।
ਦੇਖਣ ਦੇਖਣ ਕਰਕੇ ਮਤਲਬ ਘੂਰੀਆਂ ਵੱਟਣ ਦੀ ਗੱਲ ਸੀ?
ਹਾਂਜੀ, ਅਤੇ ਉਹ ਮੈਨੂੰ ਮੂਹਰੋਂ ਬੋਲਿਆ ਸੀਗਾ, ਫਿਰ ਮੈਂ ਵੀ ਥੋੜ੍ਹਾ ਬੋਲਤਾ ਸੀਗਾ ਅਤੇ ਸਾਡੀ ਗੱਲ ਉਹਨਾਂ ਨੇ ਸੌਟ ਆਊਟ ਕਰਾਤੀ ਸੀ ਮੈਡਮ ਨੇ, ਗੱਲ ਖਤਮ ਹੋ ਗਈ। ਅਤੇ ਉਹਦੇ ਮਨ 'ਚ ਗੱਲ ਰਹਿ ਗਈ ਹੋਣੀ ਹੈ ਕੋਈ, ਅਤੇ ਉਹ ਥੋੜ੍ਹਾ ਟਾਈਮ ਆਇਆ ਨਹੀਂ, ਅਤੇ ਜਿਸ ਜਿਸ ਦਿਨ ਆਇਆ, ਦੋ ਤਿੰਨ ਦਿਨ ਲਗਾਤਾਰ ਆਇਆ ਅਤੇ ਉਹ ਮੈਨੂੰ ਧਮਕੀਆਂ ਦਿੰਦਾ ਰਿਹਾ ਕਿ ਤੈਨੂੰ ਅਸੀਂ ਕੁੱਟਾਂਗੇ, ਤੈਨੂੰ ਜਾਨੋਂ ਮਾਰ ਦਾਂਗੇ, ਜੇ ਫਲਾਣਾ ਢਿਮਕਾ ਕਹਿ ਰਿਹਾ ਸੀ। ਅਤੇ ਮੈਂ ਉਹਦੇ ਘਰੇ ਕੰਪਲੇਂਟ ਕੀਤੀ, ਗੱਲ ਦੱਸਿਆ, ਅਤੇ ਮੇਰੇ ਘਰ ਦੇ ਕਹਿੰਦੇ ਆਪਾਂ ਚੱਲਾਂਗੇ, ਅਤੇ ਮੇਰੇ ਘਰਦਿਆਂ ਨੇ ਗਿਆਰਾਂ ਵਜੇ ਆਉਣਾ ਸੀ ਕੱਲ੍ਹ, ਅਤੇ ਮੈਂ ਆਪਦਾ ਨੌ ਵਜੇ ਸੈਂਟਰ ਟਾਈਮ ਸੀ, ਨੌ ਵਜੇ ਮੈਂ ਚੱਲਾ ਸੈਂਟਰ। ਅਤੇ ਇਹਨਾਂ ਨੇ ਮੈਨੂੰ ਕੀ ਕੀਤਾ, ਜਿਵੇਂ ਜੋ ਮੈਂ ਸੋਨਾਲੀਕਾ ਏਜੰਸੀ ਬਾਹਰ ਜਾ ਕੇ ਮੋਟਰਸਾਈਕਲ ਲਾਇਆ ਅਤੇ ਜੋਬਨਪ੍ਰੀਤ ਇੱਕ ਮੁੰਡਾ ਹੋਰ ਸੀਗਾ, ਅਤੇ ਮੈਂ ਮੋਟਰਸਾਈਕਲ ਤੋਂ ਉਤਰਨ ਲੱਗਾ, ਜੋਬਨਪ੍ਰੀਤ ਨੇ ਮੈਨੂੰ ਧੱਕਾ ਮਾਰ ਕੇ ਸਿੱਟਤਾ ਥੱਲੇ, ਅਤੇ ਉੱਧਰੋਂ ਹੀ ਗੱਡੀ ਆ ਗਈ ਅਤੇ ਨਾਲ ਹੀ ਗੱਡੀ ਚਾਰ ਪੰਜ ਜਣੇ ਉਤਰੇ, ਉਹਨਾਂ ਕੋਲੋਂ ਸਮਾਨ ਸੀਗਾ ਜਿਹੜੇ ਮੇਰੇ ਮਾਰਨ ਵਾਸਤੇ, ਜਿਵੇਂ ਰਾੜਾਂ ਰੂੜਾਂ ਸੀਗੀਆਂ, ਡੰਡੇ ਵਗੈਰਾ ਸੀਗੇ, ਅਤੇ ਉਹ ਇੱਕੋ ਦਮ ਮੇਰੇ ਮਾਰਨ ਲੱਗ ਗਏ ਅਤੇ ਜੋਬਨਪ੍ਰੀਤ ਨੇ ਫੜ ਕੇ ਡੰਡਾ ਮੇਰੇ ਸਿਰ 'ਚ ਮਾਰਤਾ ਅਤੇ ਬਾਹਾਂ 'ਤੇ ਮਾਰਨ ਲੱਗ ਗਿਆ। ਅਤੇ ਉਸੇ ਦੌਰਾਨ ਉੱਤੋਂ ਜਿੰਮ ਵਾਲੇ ਮੁੰਡੇ ਆ ਗਏ, ਅਤੇ ਜਦੋਂ ਮੈਨੂੰ ਥੱਲੇ ਉਹ ਉਹ ਉਤਰਦੇ ਸੀਗੇ ਅਤੇ ਆਹ ਸਾਰੇ ਜਾਣ ਲੱਗੇ ਵੀ ਮੇਰੇ ਡੰਡੇ ਮਾਰ ਕੇ ਜਿਵੇਂ ਭੱਜ ਗਿਆ ਤਾਂ ਗੱਡੀ 'ਚ ਬਹਿ ਕੇ, ਅਤੇ ਫਿਰ ਉਦੋਂ ਉਦੋਂ ਚੱਲ ਗਏ ਅਤੇ ਫਿਰ ਮੈਂ ਹੋਸਪਿਟਲ ਆ ਗਿਆ ਸੀ ਬਾਅਦ 'ਚੋਂ।
ਠੀਕ ਹੈ, ਹੁਣ ਮਤਲਬ ਤੈਨੂੰ ਹੁਣ ਵੀ ਡਰ ਹੈ ਵੀ ਤੈਨੂੰ ਫਿਰ ਮਾਰ ਸਕਦੇ ਆ?
ਹਾਂਜੀ, ਹੁਣ ਵੀ ਡਰ ਹੈਗਾ ਜੀ।
ਠੀਕ। ਜੋਤ ਹੈ ਜਿਹਨੂੰ ਕਿ ਸ਼ਰੇਆਮ ਦਿਨ ਦਿਹਾੜੇ ਕੁੱਟਮਾਰ ਕੀਤੀ ਗਈ ਹੈ ਪੰਜ ਛੇ ਮੁੰਡਿਆਂ ਵੱਲੋਂ, ਸੀਸੀਟੀਵੀ ਫੁਟੇਜ ਵੀ ਆ ਗਈ ਹੈ। ਕੀ ਕਹੋਗੇ, ਇਹਦੇ 'ਚ ਕੋਈ ਕਾਰਵਾਈ ਹੋਈ ਹੈ ਅਜੇ?
ਅਤੇ ਐਮ ਐਲ ਆਰ ਮਿਲ ਗਈ ਆ ਮੈਨੂੰ, ਮੈਂ ਬਿਆਨ ਲਿਖ ਰਿਹਾ।
ਹੂੰ।
ਬਿਆਨ 'ਤੇ ਡਾਕਟਰ ਸਾਹਿਬ ਰਿਪੋਰਟ ਨਾਲ ਜੋ ਐਸੀ ਹੋਊਗੀ ਕਾਰਵਾਈ, ਉਹੀ ਕਾਰਵਾਈ ਕਰ ਦਾਂਗੇ, ਹੋ ਜੂਗੀ।
ਤੇ ਬਾਬਾ ਜੀ, ਇਹ ਮਤਲਬ ਆਪਾਂ ਹੁਣ ਜਿਵੇਂ ਕਾਫੀ ਦੇਰ ਬਾਅਦ ਇੱਥੇ ਪਹੁੰਚੇ ਹਾਂ ਬਿਆਨ ਲੈਣ ਲਈ, ਮਤਲਬ ਵੀ ਇਹ ਕੱਲ੍ਹ ਦੇ ਇੱਥੇ ਐਡਮਿਟ ਸੀਗੇ।
ਬਸ ਇਹਦਾ ਹੁਣ ਜੋ ਸਾਨੂੰ ਐਮ ਐਲ ਆਰ ਮਿਲੀ ਆ, ਐਮ ਐਲ ਆਰ ਆਊਗੀ ਸਾਡੇ ਕੋਲ, ਉਸੇ ਐਮ ਐਲ ਆਰ ਹੁਣ ਵੀ ਮੈਂ ਚੌਂਕੀ 'ਚ ਲੈ ਕੇ ਆ ਰਿਹਾ ਦਰਜ ਕਰ।
ਹੂੰ। ਤੇ ਸੀਸੀਟੀਵੀ ਤੁਸੀਂ ਦੇਖੀ ਹੈਗੇ ਉਹ ਚ ਮਤਲਬ ਮੁੰਡੇ ਕੁੱਟਮਾਰ ਕਰਦੇ?
ਬਾਈ ਉਹਨਾਂ ਨੇ ਇਹਨਾਂ ਨੇ ਹੋਆ ਸਾਨੂੰ, ਇਹਨਾਂ ਨੇ ਦਿਖਾਈ ਆ ਮੈਨੂੰ ਆਪਣੇ ਮੋਬਾਇਲ 'ਚ।
ਹਾਂਜੀ। ਤੇ ਜਲਦੀ ਕਾਬੂ ਕੀਤਾ ਜਾਊਗਾ ਉਹਨਾਂ ਨੂੰ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ।